ਪੰਜਾਬ ਦੇ ਵਿੱਚ ਲਗਾਤਾਰ ਹੀ ਲਾਅ ਐਂਡ ਆਰਡਰ ਖਤਮ ਹੁੰਦਾ ਨਜ਼ਰ ਆ ਰਿਹਾ। ਉੱਥੇ ਇੱਕ ਪਾਸੇ ਚੋਰਾਂ ਦੇ ਹੌਸਲੇ ਬੁਲੰਦ ਨੇ ਤਾਂ ਗੁੰਡਾ ਤੰਤਰਾਂ ਦੇ ਵੱਲੋਂ ਵੀ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੋ ਕੇ ਆਲੇ ਦੁਆਲੇ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ ਤੇ ਇਸੇ ਦੇ ਦਰਮਿਆਨ ਪੁਲਿਸ ਅਧਿਕਾਰੀਆਂ ਤੇ ਵੀ ਹਮਲੇ ਹੋ ਰਹੇ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਵੇਰਕਾ ਦੇ ਮੁੱਦਲ ਪਿੰਡ ਦਾ ਹੈ, ਜਿੱਥੇ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਸ਼ਰਾਬ ਪੀ ਕੇ ਹੁੱਲੜਬਾਜ਼ੀ ਕੀਤੀ ਜਾ ਰਹੀ ਸੀ ਤੇ ਲੜਾਈ ਕੀਤੀ ਜਾ ਰਹੀ ਸੀ, ਜਿਸ ਦੌਰਾਨ ਕਿ ਉੱਥੇ ਮੌਕੇ ਤੇ ਪਹੁੰਚੇ ਐਸਐਚਓ, ਜਿਨ੍ਹਾਂ ਤੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਵੇਰਕਾ ਵਿਖੇ ਇਹ ਲੜਾਈ ਹੋ ਰਹੀ ਸੀ, ਹੁੱਲੜਬਾਜ਼ਾਂ ਦੇ ਵੱਲੋਂ ਲੜਾਈ ਕੀਤੀ ਜਾਂਦੀ ਹੈ ਤਾਂ ਉਸੇ ਦੌਰਾਨ ਐਸਐਚਓ ਮੌਕੇ ਤੇ ਪਹੁੰਚਦੇ ਨੇ ਤੇ ਇਸੇ ਦਰਮਿਆਨ ਇਹਨਾਂ ਨੌਜਵਾਨਾਂ ਦੇ ਵੱਲੋਂ ਐਸਐਚਓ ਤੇ ਹੀ ਹਮਲਾ ਕਰ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਤੇ ਉੱਥੇ ਹੀ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਉਹ ਚਾਹੁੰਦੇ ਨੇ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ। ਇਸ ਬਾਬਤ ਐਸਐਚਓ ਵੇਰਕਾ ਨੂੰ ਜਦ ਸੂਚਨਾ ਮਿਲੀ ਕਿ ਕੁਝ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਨੇ, ਉਹਨਾਂ ਸ਼ਰਾਬ ਪੀਤੀ ਹੋਈ ਹੈ, ਤਾਂ ਉਹ ਮੌਕੇ ਤੇ ਪਹੁੰਚੇ ਤਾਂ ਇਸੇ ਦਰਮਿਆਨ ਹੀ ਇਹਨਾਂ ਹੁੱਲੜਬਾਜ਼ਾਂ ਦੇ ਵੱਲੋਂ ਉਹਨਾਂ ਤੇ ਹੀ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਕਿ ਐਸਐਚਓ ਜ਼ਖਮੀ ਹੋ ਗਏ ਨੇ ਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਆਂਦਾ ਗਿਆ। ਉੱਥੇ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਤੇ ਜਿਸ ਤਰੀਕੇ ਦੇ ਨਾਲ ਇਹ ਹਮਲਾ ਹੋਇਆ ਤਾਂ ਉੱਥੇ ਲੋਕਾਂ ਦੇ ਵਿੱਚ ਕਾਫੀ ਰੋਸ ਵੇਖਿਆ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਦਾ ਜਾ ਰਿਹਾ ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਆਖੀ ਜਾ ਰਹੀ ਹੈ। ਦੱਸ ਦਈਏ ਕਿ ਹੁਣ ਵੇਖਣਾ ਹੀ ਹੋਏਗਾ ਕਿ ਆਖਿਰ ਪੰਜਾਬ ਪੁਲਿਸ ਦੇ ਵੱਲੋਂ ਕਦ ਤੱਕ ਇਹਨਾਂ ਦੋਸ਼ੀਆਂ ਨੂੰ ਕਾਬੂ ਕਰ ਸਲਾਖਾਂ ਦੇ ਪਿੱਛੇ ਭੇਜਿਆ ਜਾਂਦਾ ਹੈ।
ਹਰਸਿਮਰਨ ਸਿੰਘ, ਨੰਬਰਦਾਰ, ਪਿੰਡ ਮੂਧਲ ਜੀ।
ਕੀ ਲੰਬੜਦਾਰ ਸਾਹਿਬ, ਕੀ ਗੱਲ ਹੋਈ ਹੈ ਜੀ?
ਰਾਤੀ ਇੱਥੇ ਪਤਾ ਲੱਗਾ ਜੀ, ਰਾਤੀ 9 ਵਜੇ ਤੋਂ ਬਾਅਦ ਝਗੜਾ ਆਇਆ ਜੀ। ਮੈਡਮ ਬਾਈਪਾਸ ਦੇ ਨਾਕੇ ਤੇ ਜਾ ਰਹੇ ਸੀ ਤੇ ਮੈਡਮ ਉੱਤੇ ਝਗੜਾ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਮੈਡਮ ਦੇ ਗਲ ਪੈ ਗਏ ਆ। ਉਹਨਾਂ ਨੰਗੀਆਂ ਤਲਵਾਰਾਂ, ਉਹਨਾਂ ਕੋਲ ਦਾਤਰ ਸੀ, ਉਹਨਾਂ ਸ਼ਰੇਆਮ ਰਾਤੀ ਇੱਥੇ ਗੁੰਡਾਗਰਦੀ ਕੀਤੀ, ਨਾਚ ਕੀਤਾ ਵਾ। ਠੇਕੇ ਤੋਂ ਸ਼ਰਾਬ ਪੀ ਕੇ ਬਾਹਰ ਆ ਕੇ ਝਗੜਾ ਕਰਨ ਡਿਆ ਪਿਆ ਤੇ ਉਹਨਾਂ ਸੜਕ ਜਾਮ ਕੀਤੀ ਸੀ ਤੇ ਉਹਦੇ ਕਾਰਨ ਜਿਹੜਾ ਮੈਡਮ ਨੂੰ ਰਾਤੀ ਬਹੁਤ ਜ਼ਿਆਦਾ ਸੱਟ ਲੱਗੀ ਆ। ਮੈਡਮ ਦੇ ਕਿਰਪਾਨਾਂ ਤੇ ਰਾਤੀ ਦਾਤਰ ਵੱਜੇ ਆ। ਮੈਡਮ ਦਾ ਮੁੰਡਾ ਅਮਰਵੀਰ ਆ ਨਾਲ, ਉਹਨੂੰ ਵੀ ਬਹੁਤ ਜ਼ਿਆਦਾ ਸੱਟ ਲੱਗੀ ਆ ਜੀ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ, ਵੀ ਇਹ ਜਿਹੜੇ ਦੋਸ਼ੀ ਆ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਜੇ ਇੱਕ ਪੁਲਿਸ ਇੰਸਪੈਕਟਰ ਦੇ ਉੱਤੇ ਐਡਾ ਵੱਡਾ ਹਮਲਾ ਹੋ ਗਿਆ, ਜਿਹੜੀ ਇੱਕ ਬੀਬੀ ਢਾਉਣ ਡਈ ਆ, ਉਹਨਾਂ ਕੋਲ ਆਣ ਕੇ ਇਹਨੂੰ ਮਾਰਕੁੱਟ ਨਹੀਂ ਕੀਤੀ, ਸਿਰਫ ਇਹਨੂੰ ਠੱਲ ਪਾਉਣ ਵਾਸਤੇ ਵੀ ਖਲੋ ਜਾਓ, ਨਾ ਝਗੜਾ ਕਰੋ, ਉਹਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਵਾ। ਜਿਹੜੇ ਦੋਸ਼ੀ ਆ।
ਬੋਤਲਾਂ ਵੀ ਚਲਾਈਆਂ ਗਈਆਂ ਜੀ?
ਬੋਤਲਾਂ ਚਲਾਈਆਂ ਜੀ, ਦਾਤਰ ਉਹਨਾਂ ਨੇ ਸ਼ਰੇਆਮ ਮੋਟਰਸਾਈਕਲ ਤੇ ਘੁਮਾਏ ਆ ਜੀ ਸੜਕ ਦੇ ਉੱਤੇ, ਉਹਨਾਂ ਜਾਮ ਕੀਤਾ ਸੀ ਰਾਤੀ ਜੀ।
ਕੀ ਹੋਇਆ ਕੀ ਹੈ? ਕਾਰਨ ਕੀ ਮੰਨ ਰਹੇ ਹੋ?
ਕਾਰਨ ਇਹ ਸ਼ਰਾਬ ਪੀ ਕੇ ਝਗੜਾ ਕਰਦੇ ਸੀ। ਮੈਡਮ ਬਾਈਪਾਸ ਤੇ ਆਪਣੀ ਗਸ਼ਤ ਵਾਸਤੇ ਆਏ ਸੀ ਤੇ ਨਾਲ ਮੈਡਮ ਦੇ ਇੱਕੋ ਜਿਹੜਾ ਹੈਗਾ ਸੀ ਨਾਲ ਉਹਨਾਂ ਦੇ ਏਐਸਆਈ ਮੁੰਡਾ ਅਮਰਵੀਰ, ਇਹਨਾਂ ਦੋਵੇਂ ਵਿਚਾਰੇ ਕਾਬੂ ਆ ਗਏ ਆ।
ਸਿਵਲ ਵਰਦੀ ਤੇ ਸੀ ਮੈਂ?
ਸਿਵਲ ਵਰਦੀ ਸੀ।
ਪਰ ਲੱਗਦਾ ਕਿ ਇੱਕ ਮਹਿਲਾ ਵੱਲੋਂ ਜਦੋਂ ਰੋਕਿਆ ਗਿਆ ਤਾਂ ਉਹਨਾਂ ਨੂੰ ਰੋਕਣਾ ਚਾਹੀਦਾ ਸੀ?
ਬਿਲਕੁਲ ਜੀ, ਬਿਲਕੁਲ। ਇੱਕ ਮੰਨ ਲਓ ਤੁਹਾਨੂੰ ਔਰਤ ਹੱਥ ਦੇਣੀ ਵੀ ਨਾ ਝਗੜਾ ਕਰੋ, ਰੁਕ ਜਾਓ, ਤੇ ਆਪਾਂ ਉਹ ਤੇ ਫਿਰ ਦਾਤ ਮਾਰਨਾ ਸ਼ੁਰੂ ਕਰ ਦਿੱਤੇ ਆ, ਉਹ ਤੇ ਕਿਰਪਾਨਾਂ ਦਾ ਹਮਲਾ ਕੀਤਾ ਵਾ। ਬੜੀ ਦੁੱਖ ਵਾਲੀ ਗੱਲ ਹੈ ਜੀ। ਸਾਡੇ ਬਹੁਤ ਵਧੀਆ ਅਫਸਰ ਜੀ।
ਅਫਸਰ ਹੈਗੇ ਹੋ?
ਇਹਨਾਂ ਨੇ ਵੇਰਕੇ ਦੇ ਵਿੱਚ ਨਸ਼ੇ ਨੂੰ ਇਹੋ ਜਿਹੀ ਠੰਡ ਪਾਈ ਆ ਥਾਣੇ ਵੇਰਕੇ ਦੇ ਵਿੱਚ। ਨਸ਼ਾ ਲੋਕੀ ਕਈ ਤੇ ਛੱਡ ਕੇ, ਪਿੰਡ ਛੱਡ ਕੇ ਭੱਜ ਗਏ ਨਸ਼ੇ ਤੋਂ ਵੀ ਮੈਡਮ ਆ ਸਖਤ ਬਹੁਤ ਆ, ਨਸ਼ਾ ਛੱਡ ਇਹ ਨਸ਼ਾ ਬੰਦ ਹੀ ਕਰ ਦੇਣਾ ਵਿੱਚ।
ਮੰਗ ਕਰਦੇ ਹੋ ਤੁਸੀਂ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ?
ਅਸੀਂ ਬਿਲਕੁਲ ਜੀ, ਮੈਂ ਮੰਗ ਕਰਦੇ ਹਾਂ ਸਰਕਾਰ ਅਗਾੜੀ, ਆਪਣੇ ਕਮਿਸ਼ਨਰ ਸਾਹਿਬ ਅਗਾੜੀ ਵੀ ਜਿਹੜੇ ਦੋਸ਼ੀ ਫੜ ਕੇ ਇਹਨਾਂ ਸਜ਼ਾ ਵੱਧ ਤੋਂ ਵੱਧ ਦਿੱਤੀ ਜਾਵੇ, ਇਹਨਾਂ ਪਰਚਾ ਕੀਤਾ ਜਾਵੇ।
ਐਸਐਚਓ ਸਾਹਿਬ ਨੂੰ ਰਿਪੋਰਟ ਆਈ ਸੀ ਕਿ ਮੂਧਲ ਪਿੰਡ ਲੜਾਈ ਹੋਣ ਡਈ ਆ ਤੇ ਉਹ ਲੜਾਈ ਦੇ ਮਸਲੇ ਦੇ ਵਿੱਚ ਮੂਧਲ ਪਿੰਡ ਗਏ ਸੀ ਤੇ ਉੱਥੋਂ ਉਹਨਾਂ ਨੇ ਕੋਈ ਪੁੱਛਗਿੱਛ ਦੇ ਦੌਰਾਨ ਬੰਦਾ ਫੜਿਆ ਸੀਗਾ ਤੇ ਉਹਨਾਂ ਅੱਗੋਂ ਮੈਂ ਐਸਐਚਓ ਸਾਹਿਬ ਤੇ ਹਮਲਾ ਕਰਤਾ।
ਕਿੰਨੀ ਕੁ ਇੰਜਰ ਹੋਈ ਮੈਮ? ਕਿੰਨੀ ਕੁ ਉਹਨਾਂ ਨੂੰ ਜ਼ਖਮੀ ਹੋਏ?
ਕਾਫੀ ਸੱਟ ਲੱਗੀ ਹੋਈ ਆ, ਹੁਣ ਉਹ ਅਮਨਦੀਪ ਹਸਪਤਾਲ ਐਡਮਿਟ ਨੇ।
ਕਹਿੰਦੇ ਕੰਨ ਵੀ ਲਾਤਾ ਉਹਨਾਂ ਨੇ, ਕੰਨ ਲਾਇਆ ਜੀ ਕੰਨ ਸਿਰ ਤੇ ਸੱਟਾਂ
ਨਹੀਂ ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ।
ਮੈਡਮ,
ਵੱਜੀਆਂ?
ਹਾਂਜੀ, ਸਿਰ 'ਤੇ ਸੱਟ ਲੱਗੀ।
ਮੈਮ ਕਿਹੜੀ ਜਗ੍ਹਾ ਰੇਡ ਕਰਨ ਗਏ ਸੀ ਤੇ ਕਿਉਂ ਕਰਨ ਗਏ ਸੀ? ਕੀ ਹੋ ਕੇ ਰਿਹਾ ਸੀ ਉਸ ਜਗ੍ਹਾ ਤੇ?
ਸਰ, ਰੇਡ ਕਰਨ ਨਹੀਂ ਗਏ, ਲੜਾਈ ਝਗੜਾ ਹੋਇਆ ਸੀ, ਉਹਦੇ ਸਬੰਧ 'ਚ ਇਤਲਾਹ ਆਈ ਸੀ ਤੇ ਉਹ ਮਤਲਬ ਉੱਥੇ ਉਹਦੇ ਸਬੰਧ 'ਚ ਗਏ ਸੀ।
ਅੱਛਾ, ਉਧਰੋਂ ਫੋਨ ਆਇਆ ਹੋਣਾ ਤਾਂ ਕਰਕੇ।
ਹਾਂਜੀ।
ਤੇ ਕਿੰਨੇ ਵਿਅਕਤੀ ਸੀਗੇ ਮੈਮ ਮੌਕੇ ਤੇ ਜਿਨ੍ਹਾਂ ਨੇ ਹਮਲਾ ਕੀਤਾ?
ਪਤਾ ਨਹੀਂ ਸਰ, ਇਹ ਨਾਈਟ ਮੁਨਸ਼ੀ ਨੂੰ ਪਤਾ ਹੋਣਾ, ਮੇਰੇ ਤੇ ਡੇ ਤੇ ਮੁਨਸ਼ੀ ਆ।
ਮੈਮ, ਤੁਹਾਡਾ ਨਾਮ ਕੀ ਹੈ?
ਮੇਰਾ ਲੇਡੀ ਹੈੱਡ ਕਾਂਸਟੇਬਲ ਸਿਮਰਨਜੀਤ ਕੌਰ।
ਤੇ ਮੈਮ, ਪਰਚਾ ਦਰਜ ਕਰ ਦਿੱਤਾ ਗਿਆ ਉਹਨਾਂ ਲੋਕਾਂ ਦਾ?
ਹਾਂਜੀ, ਉਹਨਾਂ 'ਤੇ ਪਰਚਾ ਦਰਜ ਹੋ ਗਿਆ।
ਤੇ ਲਗਾਤਾਰ ਭਾਲ ਕੀਤੀ ਜਾ ਰਹੀ ਉਹਨਾਂ ਦੀ?
ਹਾਂਜੀ, ਲਗਾਤਾਰ ਭਾਲ ਕੀਤੀ ਜਾ ਰਹੀ ਹੈ।
ਕਿਹੜੇ ਥਾਣੇ ਤੋਂ ਮੈਮ ਕੀਤਾ ਗਿਆ ਪਰਚਾ ਦਰਜ?
ਹਾਂਜੀ, ਇੱਥੋਂ ਵੇਰਕਾ ਥਾਣੇ ਤੋਂ ਹੀ।
ਧੰਨਵਾਦ।